ਤਾਂ ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ ਤੇ ਮੈਂ ਤੁਹਾਡਾ ਆਪਣਾ Heera singh farmer। ਤੇ 5075 ਦੇ ਮਗਰ ਹੱਲਾਂ ਬਣਾਈਆਂ, 5075 ਦੇ ਮਗਰ ਸਪੈਸ਼ਲ ਪਾਉਣ ਲਈ। ਤੇ ਕਹਿੰਦੇ 5210 ਮਗਰ ਵੀ ਪਾ ਕੇ ਵੇਖਣ ਲੱਗੇ ਆ 4x4। ਤੇ 5075 ਮਗਰ ਪਾਈਆਂ ਸੀ, ਲਾ ਲੀਆਂ 19 ਹੱਲਾਂ। ਤੇ 13 ਫੁੱਟ ਇਹਨਾਂ ਦਾ ਘੇਰਾ, ਅੱਗੇ ਵੀ ਪਹਿਲੀ ਵੀਡੀਓ 'ਚ ਦੱਸਿਆ। ਤੇ 8 ਕੁਇੰਟਲ ਦਾ ਭਾਰ ਆ। ਤੇ 5075 ਤੇ ਆਰਾਮ ਨਾਲ ਖਿੱਚ ਲੈਂਦਾ ਤੇ 5210 ਵੇਖੋ ਹੁਣ ਖਿੱਚਦਾ ਕਿ ਨਹੀਂ ਖਿੱਚਦਾ। ਤੇ ਬਣਾਉਣ ਲੱਗੇ ਆ ਵੀਡੀਓ। 19 ਹਲ ਮਲੇਰਕੋਟਲੇ ਦੇ ਬਣੇ ਆ, ਪਿੰਡ ਦੁੱਗਰੀ ਤੋਂ। ਫੱਟੀ ਲਾ ਦੇ ਇੱਥੇ। ਪਾ ਤੀਆਂ ਹੱਲਾਂ ਤੇ ਟਰੈਕਟਰ ਉੱਠਿਆ ਤੇ ਨਹੀਂ ਹੈਗਾ। ਉਹਦੇ ਅੱਗੇ ਵੇਟ ਬੜਾ, 5075 ਦੇ ਮਗਰ 1.5 ਕੁਇੰਟਲ ਤੇ ਵੇਟ ਅੱਗੇ ਪਲੇਟਾਂ ਵਾਲਾ, ਇਹਦੇ ਮਗਰ ਵੇਟ ਘੱਟ ਆ। ਵੇਖੋ ਹੁਣ, ਹੈਂ? ਆਹ ਇੱਥੇ ਅੱਗੇ ਲੈ ਜਾ, ਮਸਾਂ ਗਾਂਹ ਲੈ ਜਾ। ਅਜੇ ਦੂਜਾ ਵੀ ਲਿਆਂਦਾ ਵਾ, ਨਿਊ ਹਾਲੈਂਡ ਵੀ, ਉਹਦੇ ਮਗਰ ਹੀ ਪਾ ਕੇ ਵੇਖਣੀਆਂ। ਤੇ ਲਓ ਵੀ ਕਰੋ ਚੈੱਕ, 5210 ਮਗਰ। ਇਹ CRD ਤੋਂ ਬਗੈਰ ਵਾ 5210, 19 ਹਲ ਪਾ ਤੇ ਆ। ਠੀਕ ਆ। 4x ਲਾ, 4x। ਕਿਹੜਾ ਗੇਅਰ ਵਾ? ਇੱਧਰ ਕਰੋ ਚੈੱਕ, B ਦੂਜਾ, B ਦੂਜਾ, ਲੀਵਰ ਦੋਵੇਂ ਥੱਲੇ। ਆ ਵੇਖੋ, ਦੋਵੇਂ ਲੀਵਰ ਥੱਲੇ, B ਦੂਜਾ। B ਦੂਜਾ ਕਿਹੜਾ, ਉਧਰ ਕਿਹੜਾ? B ਦੂਜਾ, ਅੱਛਾ, B ਦੂਜਾ। ਭੁਲੇਖਾ ਲੱਗ ਗਿਆ। 4x ਵੀ ਲਾ ਲਾ। ਦੋਵੇਂ ਲੀਵਰ ਥੱਲੇ, 5210, 4x ਲਾਇਆ। 4x ਲਾ ਕੇ ਖਿੱਚ ਗਿਆ ਜੇ, ਖਿੱਚ ਗਿਆ। CRD ਤੋਂ ਬਗੈਰ ਆ ਨਾ, CRD ਤੋਂ ਬਗੈਰ ਵਾ 5210। 19 ਹਲ। ਮੋੜ ਤੋਂ ਚੁੱਕ ਲਿਆ ਕਰ, ਮੋੜ ਤੋਂ ਕੋਈ ਵੀ ਆ, ਮੋੜ ਤੋਂ ਦੱਬਦਾ ਹੀ ਆ ਟਰੈਕਟਰ, ਐਡੇ ਕੋਈ ਚੱਕਰ ਨਹੀਂ ਹੈਗਾ। ਤੇ ਬੜੇ ਅਰਮਾਨ ਨਾਲ ਖਿੱਚਣ ਡਿਆ ਵਾ, ਕੋਈ ਗੱਲ ਨਹੀਂ। ਦੇ ਰੇਸ ਮਾਸਾ, ਰੇਸ ਕਿੰਨੇ ਤੇ ਆ? 1700 ਚੱਕਰ ਤੇ, 1700 ਫੁੱਲ ਦੇ, ਫੁੱਲ ਕਰ ਦੇ ਭਲਾ। ਜਗਰੂਪ ਸਿੰਘ ਫਾਰਮਰ, ਉਹਦਾ ਟਰੈਕਟਰ ਆ ਮੁੰਡੇ ਦਾ, ਆਪਣੇ ਪਿੰਡ ਵਾਲੇ ਦਾ, ਜਗਰੂਪ ਦਾ, 5210। ਤੇ ਲਓ ਵੀ ਮੁੰਡਿਓ, ਖਿੱਚ ਲੀਆਂ 5210 ਨੇ ਵੀ 19 ਹੱਲਾਂ। ਪਹਿਲਾਂ ਉਹਦਾ 5075 ਮਗਰ ਤੇ ਐ ਮਜ਼ੇ ਨਾਲ ਖਿੱਚਦਾ, ਪਰ ਇਹ ਵੀ ਜਾਨ ਹੈਗੀ ਆ, John Deere John Deere ਹੀ ਆ। ਖਿੱਚਣ ਡਿਆ, ਕਰੋ ਚੈੱਕ, ਕੋਈ ਗੱਲ ਨਹੀਂ। ਪੂਰੀਆਂ ਲੱਗਣ ਡੀਆਂ ਹੱਲਾਂ, ਇਹ ਨਹੀਂ ਵੇਖੋ ਮਿੱਟੀ ਵੇਖੋ, ਥੱਲਿਓਂ ਮਿੱਟੀ ਕੱਢਣ ਡੇ ਹੈ। ਨਹੀਂ, 4x ਤੇ ਲਾਉਣਾ ਹੀ ਆ, ਜਦੋਂ 4x ਹੈ ਤੇ 4x ਲਾ ਕੇ ਖਿੱਚ ਕੇ ਦੱਸਣੀਆਂ ਸੀ। ਆਹੋ, ਹੁਣ ਗੇਅਰ ਬਦਲਣ ਲੱਗਾ ਵਾ। ਹੁਣ ਕਿਹੜਾ? C ਪਹਿਲਾ, C ਪਹਿਲਾ, ਕਰੋ ਚੈੱਕ। ਟਰੈਕਟਰ ਤੋਂ ਸਾਈਡ ਤੋਂ ਕਿੰਨੀਆਂ ਹੱਲਾਂ ਦਿਖਦੀਆਂ ਵੇਖੋ, ਕਿੰਨੀਆਂ ਬਾਹਰ ਹੱਲਾਂ ਦਿਖਦੀਆਂ, ਹਿਸਾਬ ਲਾ ਲਓ।
ਫੇਰ ਸੀ ਦੂਜਾ ਨਹੀਂ ਹੋ ਗਿਆ ਗੁੰਮ ਸੀ ਦੂਜੇ ਚ ਕਿ ਦੇ ਰੇਸ ਦੇ ਫੁੱਲ। ਸੀ ਦੂਜਾ ਨਹੀਂ ਦੱਬਦਾ ਕਹਿੰਦੇ ਵੀ। ਰੇਸ ਦੇ ਦੇ ਫੁੱਲ, ਵੇਖੀ ਜਾਊਗੀ। ਸੀ ਦੂਜੇ ਚ। 5210, John Deere 5210 4x4। ਮੋੜ ਤੋਂ ਗੁੰਮ ਹੋਣਾ ਈ ਆ, ਹੱਲਾਂ ਨਹੀਂ ਚੁੱਕੀਆਂ, ਹੱਲਾਂ ਮਾਸਾ ਵੀ ਨਹੀਂ ਚੁੱਕੀਆਂ, ਮੋੜ ਤੋਂ ਹੋਣਾ ਹੀ ਹੋਣਾ ਹੈ। ਆਹ ਲੀਵਰ ਥੱਲੇ ਹੀ ਆ, ਮੋੜ ਤੋਂ ਵੀ ਨਹੀਂ ਹੱਲਾਂ ਚੁੱਕੀਆਂ। ਨਹੀਂ ਦੱਬਦਾ ਕਹਿੰਦੇ, ਘੈਂਟ ਆ ਕੰਮ, ਐਂਡ ਗੱਲਬਾਤ ਆ, ਖਿੱਚ ਗਿਆ ਵਾ, ਐ ਅਰਮਾਨ ਨਾਲ ਖਿੱਚ ਗਿਆ, ਕੋਈ ਚੱਕਰ ਨਹੀਂ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਉਹ ਪੇਜ ਨੂੰ ਕਰਿਓ ਫੋਲੋ ਤੇ ਇਦਾਂ ਦੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਜਗਰੂਪ ਤੇ ਲੈ ਵੀ ਇੱਧਰ ਲਾ ਕੇ 4x ਲਾਹ ਤੀਆਂ ਥੱਲੇ। ਤੇ ਜਗਰੂਪ ਆ, ਤੂੰ ਕਹਿੰਦਾ ਫੋਲਡਿੰਗ ਕਰਕੇ ਬਣਾਈ, ਉਹ ਨਹੀਂ ਬਣਾਈਆਂ ਸੀ ਵੀ ਲੈ ਛਾਲ ਮਾਰੀ ਤੇ ਵੀ ਤੇਲ ਨਾ ਰਲੇ। ਹੱਲਾਂ ਅਸੀਂ ਜਿਹੜਾ 50 75 ਮਗਰ ਪਈਆਂ ਤੇ ਲਾਹ ਕੇ ਮਤਲਬ ਫੋਲਡ ਤੋਂ ਤੇਰੇ ਮਗਰ ਨਹੀਂ ਲਾਏ ਵੀ ਤੇਲ ਨਾ ਰਲੇ। ਅਸੀਂ ਵੈਸੇ ਹੱਲਾਂ ਲਾਹ ਕੇ ਉਹਦੇ ਨਾਲ ਪਹਿਲਾਂ ਲਵਾ ਕੇ ਫੇਰ ਪਾਈਆਂ ਤੇ ਹੁਣ ਇਦਾਂ ਫੋਲਡਿੰਗ ਕਰਕੇ ਨਹੀਂ ਬਣਨੀ। ਬਸ ਵਧੀਆ, ਓਕੇ, ਖਿੱਚ ਗਿਆ ਵਧੀਆ। ਹੁਣ ਲਿਆ ਆਪਣਾ, ਵੇਖਣੇ ਹੁਣ ਉਹਦੇ ਨਾਲ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਇੱਧਰ ਨਿਊ ਹਾਲੈਂਡ 3702 ਲੈਣ ਤਾ ਵਾ, 54 52 10 ਲਾਤਾ 4x4। ਹੁਣ ਇਹਦੇ ਮਗਰ ਪਾ ਕੇ ਵੇਖਣ ਲੱਗੇ ਆ ਤੇ ਇਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਕਰੋ ਚੈੱਕ ਹੱਲਾਂ।